ਜੀ ਕੇ ਆਈਟਮ ਆਈਏ ਦੇਖੋ ਏਕੇ ਟੈਕ ਬ੍ਰਾਂਡ ਦੀ ਪੈਰਿਸ ਬਿਊਟੀ 5 ਮੀਟਰ ਸੂਟ ਹੈ ਜੀ ਬਹੁ ਵਧੀਆ ਕਪੜਾ ਡਿਜ਼ਾਈਨ ਦੇਖੀ ਚਲੋ ਜਿਆਦਾ ਦੀ ਜਿਆਦਾ ਡਿਜ਼ਾਈਨ ਦੇਖ ਕੇ ਬੁੱਕ ਕਰੀ ਚਲੋ ਜੀ ਡਿਜ਼ਾਈਨ ਬਹੁਤ ਆਏ ਨੇ ਮੇਰੇ ਕੋਲ ਇਹਦੇ ਵਿੱਚ ਸੇਲ ਲੱਗੀ ਹੋਈ ਹੈ ਏਕੇ ਟੈਕ ਬ੍ਰਾਂਡ ਦੇ ਕੱਪੜੇ ਦੀ ਡਿਜ਼ਾਈਨ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਇਹ ਬਹੁਤ ਵਧੀਆ ਡਿਜ਼ਾਈਨ ਹੈ ਫੁੱਲ ਸਟਾਕ ਹੈ ਜੀ ਤੁਸੀਂ ਜਿਹੜੇ ਬੁੱਕ ਕਰ ਰਹੇ ਹੋ ਉਹ ਸਕਰੀਨ ਸ਼ਾਟ ਲੈ ਚਲੋ ਬੁੱਕ ਕਰੀ ਚਲੋ 5 ਮੀਟਰ ਸੂਟ ਹੈ ਜੀ ਇਹਦਾ ਰੇਟ ਹੈ 450 ਰੁਪਿਆ ਸੇਲ ਦਾ ਰੇਟ ਹੈ 300 ਰੁਪਿਆ ਸੇਲ ਮੇਲਾ ਲੱਗਿਆ ਹੋਇਆ ਜੀ ਏਕੇ ਟੈਕਸ ਬ੍ਰਾਂਡ ਦਾ ਡਿਜ਼ਾਈਨ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ 5 ਮੀਟਰ ਸੂਟ 300 ਰੁਪਏ ਦਾ ਮਿਲੂਗਾ ਜੀ ਜਲਦੀ ਜਲਦੀ ਸਕਰੀਨ ਸ਼ਾਟ ਲੈ ਚਲੋ ਬੁੱਕਰ ਚਲੋ ਸਿਰਫ 300 ਰੁਪਏ ਦਾ ਸੀਓਡੀ ਇਹਨੇ ਤੇ ਹੁੰਦੀ ਨਹੀਂ ਜੀ ਆਨਲਾਈਨ ਪੇਮੈਂਟ ਵਾਲੇ ਨੂੰ ਆਰਡਰ ਦਿੱਤਾ ਜਾਊਗਾ ਸੀਓਡੀ ਹੋਣੀ ਨਹੀਂ ਜੀ ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ ਦੋ ਦੀ 80 ਚਾਰ ਦੀ 100 ਜੀ ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊ ਜੀ ਇੱਕ ਦੀ 60 ਦੋ ਦੀ 80 ਚਾਰ ਦੀ 100 ਹੈ ਜੀ 300 ਰ ਜੇ ਆਨਲਾਈਨ ਮੰਗੋਣਾ ਆਨਲਾਈਨ ਮੰਗਾ ਲਓ ਜੀ 4 ਸੂਟਾਂ ਦੀ ਸ਼ਿਪਿੰਗ 100 ਰੁਪਏ ਲੱਗੂ ਜੀ 10 ਸੂਟਾਂ 200 ਲਓ ਜੀ ਡਿਜ਼ਾਈਨ ਦੇਖੀ ਚਲੋ ਬਹੁਤ ਪਿਆਰੇ ਡਿਜ਼ਾਈਨ ਆਏ ਨੇ 5 ਮੀਟਰ ਸੂਟ ਹੈ 60 ਰੇ ਮੀਟਰ ਪੈ ਗਿਆ 300 ਰੁਪਏ ਦਾ 5 ਮੀਟਰ ਹੈਗਾ 300 ਰੁਪਏ ਦਾ 5 ਮੀਟਰ ਹੈ ਜੀ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆਏ ਨੇ 5 ਮੀਟਰ ਸੂਟ 300 ਰੁਪਏ ਦਾ ਜੀ ਆਹ ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਫਰੋਜੀਏ ਕਦਰ ਦੇ ਵਿੱਚ ਹੈ ਜੀ ਬਰੀਕ ਬਰੀਕ ਜਿਹੜਾ ਡਿਜ਼ਾਈਨ ਆਂਦੀ ਜਿਹਾ ਬਹੁਤ ਪਿਆਰਾ ਡਿਜ਼ਾਈਨ ਸੀਗਾ 300 ਰੁ ਏਕ ਟੈਕ ਬ੍ਰਾਂਡ ਦੀ ਸੇਲ ਲੱਗੀ ਹੋਈ ਹੈ ਸੋਲੇ ਇਕੱਲੀ ਆਮ ਕਪੜਾ ਨਹੀਂ ਮਿਲਣਾ ਇਕੱਲੀ ਕੰਪਨੀ ਮਿਲੂ